ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਅੱਜ ਆਪਾਂ ਇੱਕ ਹੋਰ ਸੌਖਾ ਜਿਹਾ ਡਿਜ਼ਾਈਨ ਬਣਾਉਂਦੇ ਹਾਂ ਜੀ। ਹਰ ਵਾਰੀ ਦੀ ਤਰ੍ਹਾਂ ਇਹ ਡਿਜ਼ਾਈਨ ਵੀ ਮੈਂ ਬਹੁਤ ਤੁਹਾਡੇ ਵਾਸਤੇ ਸੌਖਾ ਜਿਹਾ ਲੈ ਕੇ ਆਈ ਹਾਂ, ਬਣ ਕੇ ਬਹੁਤ ਸੋਹਣਾ ਲੱਗਦਾ। ਆਪਾਂ ਕਿਸੇ ਵੀ ਲਾਈਟ ਕਲਰ ਵਿੱਚ ਪਾ ਸਕਦੇ ਹਾਂ ਇਹਨੂੰ, ਬਹੁਤ ਪਿਆਰਾ ਲੱਗਦਾ ਇਹ। ਡਾਰਕ ਕਲਰ ਵਿੱਚ ਨਾ ਪਾਇਓ ਇਹਨੂੰ, ਡਾਰਕ ਕਲਰ ਵਿੱਚ ਇਹਨੇ ਘੱਟ ਦਿਖਣਾ ਜੀ। ਲਾਈਟ ਕਲਰ ਵਿੱਚ ਆਪਣਾ ਡਿਜ਼ਾਈਨ ਇਹ ਪਾਇਓ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਜੀ ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਲੈ ਕੇ ਇੱਕ ਕੁੰਡਾ ਫਾਲਤੂ ਰੱਖ ਲੈਣਾ ਜੀ। ਡਿਜ਼ਾਈਨ ਆਪਣਾ ਬਿਲਕੁਲ ਸਹੀ ਆਊਗਾ ਜੀ। ਜੇ ਚੈਨਲ ਤੇ ਨਵੇਂ ਆਏ ਆ ਜੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲੀ ਸਿਲਾਈ ਆਪਾਂ ਪਾਉਂਦੇ ਆ ਜੀ ਆਪਾਂ ਆਪਣੀ ਉਲਟੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜੇ ਨਵੇਂ ਹੁੰਦੇ ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਬਹੁਤ ਸੌਖਾ ਡਿਜ਼ਾਈਨ ਹੈ ਜੀ ਇਹ, ਉਲਟੀਆਂ ਸਿੱਧੀਆਂ ਸਲਾਈਆਂ ਤੋਂ ਬਣਨ ਵਾਲਾ ਡਿਜ਼ਾਈਨ ਹੈ ਇਹ। ਇਸ ਡਿਜ਼ਾਈਨ ਵਿੱਚ ਕੋਈ ਕੁੰਡਾ ਘਟਾਉਣਾ ਜਾਂ ਕੋਈ ਵਧਾਉਣਾ ਨਹੀਂ ਹੈਗਾ ਜੀ, ਸਿਰਫ ਉਲਟੀਆਂ ਸਿੱਧੀਆਂ ਸਲਾਈਆਂ ਤੋਂ ਇਹ ਡਿਜ਼ਾਈਨ ਬਣੂਗਾ ਜੀ। ਪਹਿਲੀ ਸਿਲਾਈ ਪਾ ਲਈ ਜੀ ਆਪਾਂ ਨੇ ਆਪਣੀ ਉਲਟੀ, ਕਿਉਂਕਿ ਜਿਹੜੇ ਮੈਂ ਕੁੰਡੇ ਪਾਉਂਦੀ ਹਾਂ ਉਹਦੇ 'ਚ ਉਲਟੀ ਸਿਲਾਈ ਪਹਿਲੀ ਆਉਂਦੀ ਹੈ। ਜੇ ਤੁਹਾਡੇ ਸਿੱਧੀ ਸਿਲਾਈ ਆਉਂਦੀ ਹੈ ਤਾਂ ਤੁਸੀਂ ਫਿਰ ਇੱਥੋਂ ਹੀ ਸ਼ੁਰੂ ਕਰ ਸਕਦੇ ਆ, ਜਿਵੇਂ ਮੈਂ ਕਰਨ ਲੱਗੀ ਹਾਂ ਜੀ। ਉਲਟੇ ਪਾਸੇ ਜਿਹੜੀ ਸਿੱਧੀ ਸਿਲਾਈ ਹੈ ਜੀ, ਇਹ ਉਲਟੀ ਉਲਟੀ ਬੁਣਨੀ ਆਪਾਂ ਨੇ। ਜਦ ਵੀ ਡਿਜ਼ਾਈਨ ਸ਼ੁਰੂ ਕਰਨਾ ਜੀ ਆਪਾਂ ਨੇ ਸਿੱਧੇ ਪਾਸੇ ਤੋਂ ਇਹ ਸਿਲਾਈ ਉਲਟੀ ਪਾਉਣੀ ਹੈ। ਕੋਈ ਵੀ ਆਪਾਂ ਬਾਰਡਰ ਬਣਾ ਕੇ ਜਦ ਡਿਜ਼ਾਈਨ ਆਪਣਾ ਸ਼ੁਰੂ ਕਰਦੇ ਹਾਂ, ਕੁੰਡੇ ਵਧਾ ਕੇ ਜਿਵੇਂ ਵੀ ਕਰਨਾ ਆਪਾਂ ਨੇ, ਉਸ ਤੋਂ ਬਾਅਦ ਇਹ ਇੱਕ ਸਿਲਾਈ ਆਪਾਂ ਨੇ ਸਿੱਧੇ ਪਾਸੇ ਤੋਂ ਉਲਟੀ ਪਾਉਣੀ ਹੈ ਜੀ। ਫਿਰ ਆਪਣਾ ਡਿਜ਼ਾਈਨ ਇਹ ਬਣਨਾ ਸ਼ੁਰੂ ਹੋਊਗਾ ਜੀ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ ਤੇ। ਉਲਟੀ ਸਾਈਡ ਤੋਂ ਆਪਣੀ ਸਿਲਾਈ ਇਹ ਉਲਟੀ ਉਲਟੀ ਪਊਗੀ ਜੀ।
ਹੁਣ ਆਪਾਂ ਆ ਗਏ ਜੀ ਸਿੱਧੀ ਸਾਈਡ 'ਤੇ। ਸਿੱਧੀ ਸਿਲਾਈ ਆਪਣੀ ਫੇਰ ਇਹ ਸਿੱਧੀ ਸਿੱਧੀ ਪੈਣੀ ਹੈ ਜੀ। ਇੱਕ ਸਿਲਾਈ ਉਲਟੀ, ਇੱਕ ਸਿਲਾਈ ਸਿੱਧੀ, ਫੇਰ ਇੱਕ ਸਿਲਾਈ ਉਲਟੀ, ਫਿਰ ਉਸ ਤੋਂ ਬਾਅਦ ਆਪਣਾ ਸਿੱਧੀ ਸਿਲਾਈ 'ਚ ਬਣਨਾ ਜੀ ਡਿਜ਼ਾਈਨ। ਹਰ ਵਾਰੀ ਇੰਨੀਆਂ ਹੀ ਸਿਲਾਈਆਂ ਪੈਣੀਆਂ ਜੀ ਸਿੱਧੀਆਂ। ਜਦ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ ਜੀ, ਜਦ ਆਪਾਂ ਨੇ ਇਹ ਸਿੱਧੇ ਪਾਸੇ ਤੋਂ ਇਹ ਸਿਲਾਈ ਹੈ ਜਿਹੜੀ ਉਲਟੀ ਪਾਉਣੀ ਹੈ ਜ਼ਰੂਰ, ਤਾਂ ਆਪਣਾ ਡਿਜ਼ਾਈਨ ਬਣੂਗਾ ਜੀ। ਉਸ ਤੋਂ ਬਾਅਦ ਆਪਾਂ ਨੇ ਇੱਕ ਸਿਲਾਈ ਉਲਟੀ, ਇੱਕ ਸਿਲਾਈ ਸਿੱਧੀ, ਇੱਕ ਸਿਲਾਈ ਉਲਟੀ, ਫਿਰ ਸਿੱਧੀ ਸਿਲਾਈ 'ਚ ਆਪਣਾ ਡਿਜ਼ਾਈਨ ਬਣਿਆ ਕਰੂਗਾ ਜੀ। ਹੁਣ ਆਪਾਂ ਉਲਟੀ ਸਿਲਾਈ 'ਚ ਆ ਗਏ ਜੀ। ਉਲਟੀ ਸਿਲਾਈ ਆਪਣੀ ਫੇਰ ਪੂਰੀ ਪੈਣੀ ਹੈ ਜੀ, ਉਲਟੀ ਉਲਟੀ। ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਪਾ ਕੇ ਜੀ ਇੱਕ ਕੁੰਡਾ ਫਾਲਤੂ ਰੱਖ ਕੇ ਆਪਣੇ ਕੁੰਡੇ ਪਾ ਲੈਣੇ ਜੀ, ਜਿੰਨੇ ਵੀ ਆਪਾਂ ਪਾਉਣੇ ਆ। ਆਹ ਸਿਲਾਈ ਵੀ ਆਪਾਂ ਨੇ ਆਪਣੀ ਉਲਟੀ ਪਾ ਲਈ ਜੀ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਆਪਣਾ ਡਿਜ਼ਾਈਨ ਕਿਵੇਂ ਬਣਨਾ ਇਹ। ਪਹਿਲਾ ਕੁੰਡਾ ਆਪਾਂ ਨੇ ਬਿਨਾਂ ਬੁਣਿਆ ਉਤਾਰ ਲਿਆ। ਉਸ ਤੋਂ ਅੱਗੇ ਆਪਾਂ ਨੇ ਤਿੰਨ ਕੁੰਡੇ ਬੁਣ ਲਏ ਜੀ ਉਲਟੇ। ਤਿੰਨ ਕੁੰਡੇ ਉਲਟੇ ਬੁਣ ਕੇ ਜੀ ਧਾਗੇ ਨੂੰ ਆਪਣੀ ਸਾਈਡੇ ਰੱਖਣਾ। ਆਹ ਜਿਹੜਾ ਕੁੰਡਾ ਹੈ ਜੀ ਇੱਕ, ਇਹਨੂੰ ਇੱਥੋਂ ਸਿਲਾਈ ਪਾ ਕੇ ਆਹ ਜਿਹੜਾ ਉਲਟਾ ਕੁੰਡਾ ਇਹਦੇ ਕੋਲ ਦੀ ਕੱਢ ਲੈਣਾ। ਇਸ ਤਰ੍ਹਾਂ ਕੱਢ ਕੇ ਐਂ ਬੁਣ ਦੇਣਾ ਜੀ ਇਹਨੂੰ। ਉਸ ਤੋਂ ਬਾਅਦ ਫੇਰ ਉਹੀ ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਉਲਟੇ ਬਣਾ ਕੇ ਚੌਥੇ ਕੁੰਡੇ ਨੂੰ ਫੇਰ ਆਹ ਦੇਖੋ ਜੀ ਧਿਆਨ ਨਾਲ, ਇੱਥੋਂ ਪਾ ਕੇ ਆਪਾਂ ਨੇ ਸਿਲਾਈ ਐਂ ਪਿਛਲੀ ਸਾਈਡ ਦੀ ਕੱਢ ਕੇ ਆਹ ਉਲਟਾ ਕੁੰਡਾ ਜਿਹੜਾ ਇਹਦੇ ਕੋਲ ਦੀ ਕੱਢ ਲੈਣਾ, ਫਿਰ ਇਹਨੂੰ ਆਪਾਂ ਨੇ ਇਸ ਤਰ੍ਹਾਂ ਬੁਣ ਦੇਣਾ। ਬਹੁਤ ਸੌਖਾ ਹੈ ਜੀ ਇਹ, ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਟਰਾਈ ਕਰਕੇ।
ਜਦ ਵੀ ਤੁਸੀਂ ਕਿਸੇ ਚੀਜ਼ ਵਿੱਚ ਡਿਜ਼ਾਇਨ ਬਣਾਉਣਾ ਹੈ ਜੀ, ਤਾਂ ਥੋੜ੍ਹੇ ਕੁੰਡਿਆਂ 'ਤੇ ਪਾ ਕੇ ਦੇਖ ਲਿਆ ਕਰੋ ਪਹਿਲਾਂ। ਉਹੀ ਚਾਰ ਕੁੰਡੇ ਰਿਪੀਟ ਕਰੀ ਜਾਣੇ ਜੀ ਆਪਾਂ ਨੇ, ਤਿੰਨ ਕੁੰਡੇ ਉਲਟੇ, ਚੌਥੇ ਕੁੰਡੇ 'ਚ ਆਪਾਂ ਨੇ ਇਸ ਤਰ੍ਹਾਂ ਬਣਾਉਣਾ ਜੀ ਡਿਜ਼ਾਇਨ। ਆਹ ਦੇਖੋ ਜੀ, ਆਹ ਇਸ ਤਰ੍ਹਾਂ ਕੱਢ ਕੇ ਸਿਲਾਈ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਘੁਮਾ ਕੇ ਅਖੀਰ ਵਿੱਚ ਰਹਿ ਗਏ ਜੀ ਆਪਣੇ ਕੋਲ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਆਪਾਂ ਨੇ ਇਹ ਬਣਾ ਲੈਣਾ ਸਿੱਧਾ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ 'ਤੇ। ਉਲਟੀ ਸਾਈਡ 'ਚ ਆਪਣੀ 'ਚ ਉਲਟੀ ਸਿਲਾਈ ਸਾਰੀ ਉਲਟੀ ਉਲਟੀ ਪੈਣੀ ਹੈ ਜੀ। ਉਸੇ ਤਰ੍ਹਾਂ ਫੇਰ ਪਾਉਣੀ ਹੈ ਜੀ ਆਪਾਂ ਨੇ ਉਲਟੀ ਸਿਲਾਈ ਉਲਟੀ, ਫਿਰ ਇੱਕ ਸਿਲਾਈ ਸਿੱਧੀ, ਫੇਰ ਉਲਟੀ, ਫਿਰ ਸਿੱਧੀ ਵਿੱਚ ਬਣੂਗਾ ਜੀ ਡਿਜ਼ਾਇਨ। ਹਰ ਵਾਰੀ ਇਹੀ ਤਿੰਨ ਸਿਲਾਈਆਂ ਆਪਾਂ ਨੇ ਉਲਟੀਆਂ ਸਿੱਧੀਆਂ ਪਾ ਕੇ ਚੌਥੀ ਸਿਲਾਈ 'ਚ ਆਪਣਾ ਡਿਜ਼ਾਇਨ ਬਣੀ ਜਾਣਾ ਜੀ। ਉਲਟੀ ਸਿਲਾਈ ਆਪਾਂ ਨੇ ਪਾ ਲਈ ਜੀ ਆਪਣੀ ਉਲਟੀ ਉਲਟੀ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਸਿੱਧੀ ਸਿਲਾਈ ਆਪਾਂ ਆਪਣੀ ਪਾਉਂਗੇ ਜੀ ਪੂਰੀ ਸਿੱਧੀ। ਸਿੱਧੇ ਪਾਸੇ ਤੋਂ ਵੀ ਆਪਾਂ ਨੇ ਆਪਣੀ ਇਹ ਸਿਲਾਈ ਪੂਰੀ ਸਿੱਧੀ ਸਿੱਧੀ ਬਣਾ ਲਈ ਜੀ। ਹੁਣ ਆਪਾਂ ਆ ਗਏ ਉਲਟੀ ਸਿਲਾਈ 'ਤੇ। ਇਹ ਸਿਲਾਈ ਵੀ ਆਪਣੀ ਉਲਟੀ ਉਲਟੀ ਪਊਗੀ ਜੀ। ਬਹੁਤ ਸੌਖਾ ਡਿਜ਼ਾਇਨ ਹੈ ਜੀ ਇਹ। ਤਿੰਨ ਸਿਲਾਈਆਂ ਬਿਲਕੁਲ ਸਿੱਧੀਆਂ ਪੈਣੀਆਂ, ਚੌਥੀ ਸਿਲਾਈ 'ਚ ਡਿਜ਼ਾਇਨ ਪੈਣਾ। ਭੈਣਾਂ ਆਪਣੀ ਕੋਟੀ ਵਿੱਚ ਪਾਉਣ ਇਹ ਡਿਜ਼ਾਇਨ ਬਹੁਤ ਪਿਆਰਾ ਲੱਗਦਾ ਜੀ, ਕਿਉਂਕਿ ਲਾਈਟ ਕਲਰ ਦੀ ਕੋਟੀ ਬਹੁਤ ਪਿਆਰੀ ਲੱਗਦੀ ਹੈ, ਹਰ ਇੱਕ ਸੂਟ 'ਤੇ ਚੱਲਦੀ ਹੈ। ਲਾਈਟ ਕਲਰ ਦੀ ਕੋਟੀ ਲੈ ਕੇ ਉਹਦੇ 'ਤੇ ਪਾਇਓ ਡਿਜ਼ਾਇਨ, ਇਹ ਬਹੁਤ ਪਿਆਰਾ ਲੱਗਦਾ ਜੀ। ਚਲੋ ਜੀ, ਹੁਣ ਆਪਾਂ ਦੇਖ ਲੈਂਦੇ ਹਾਂ ਡਿਜ਼ਾਇਨ ਅੱਗੇ ਕਿਵੇਂ ਬਣਨਾ।
ਦੇਖੋ ਜੀ, ਧਾਗਾ ਇੱਧਰ ਘੁਮਾ ਕੇ ਪਹਿਲਾਂ ਆਪਾਂ ਨੇ ਤਿੰਨ ਕੁੰਡੇ ਉਲਟੇ ਬੁਣੇ ਤੇ ਜੀ, ਹੁਣ ਆਪਾਂ ਬੁਣੂਗੇ ਇੱਕ ਕੁੰਡਾ ਉਲਟਾ। ਇੱਕ ਕੁੰਡਾ ਉਲਟਾ ਬੁਣ ਕੇ ਆਹ ਜਿਹੜੇ ਤਿੰਨ ਕੁੰਡੇ ਤੇ ਪਹਿਲਾਂ ਇਹਨਾਂ ਦੇ ਵਿਚਾਲਲਾ ਜਿਹੜਾ ਇਹ ਕੁੰਡੇ ਨੂੰ ਇਸ ਤਰ੍ਹਾਂ ਐਂ ਕੱਢ ਲੈਣਾ ਜੀ। ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਸ਼ੁਰੂ ਹੋ ਜਾਣਾ ਜੀ, ਤਿੰਨ ਕੁੰਡੇ ਉਲਟੇ, ਇਹ ਕੁੰਡੇ ਤੇ ਡਿਜ਼ਾਈਨ, ਫਿਰ ਆਪਣੇ ਤਿੰਨ ਕੁੰਡੇ ਉਲਟੇ, ਫਿਰ ਆਪਣਾ ਚੌਥਾ ਕੁੰਡਾ ਜਿਹੜਾ ਇਸ ਤਰ੍ਹਾਂ ਬੁਣਨਾ ਜੀ ਇਹ, ਫਿਰ ਤਿੰਨ ਕੁੰਡੇ ਉਲਟੇ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਤਾਂ ਸਮਝ ਲੱਗਦਾ ਆ ਡਿਜ਼ਾਈਨ। ਜੇ ਆਪਾਂ ਵਿਚਾਲੇ ਛੱਡ ਕੇ ਚਲੇ ਜਾਂਦੇ ਫਿਰ ਕੁਛ ਨਹੀਂ ਬਣਦਾ। ਦੇਖੋ ਡਿਜ਼ਾਈਨ ਕਿੰਨਾ ਪਿਆਰਾ ਲੱਗਦਾ, ਬਿਲਕੁਲ ਰੈਡੀਮੇਡ ਡਿਜ਼ਾਈਨ ਵਰਗਾ ਡਿਜ਼ਾਈਨ ਹੈ। ਦੇਖੋ ਜੀ, ਇੱਕ ਵਾਰੀ ਫਿਰ ਚੰਗੀ ਤਰ੍ਹਾਂ ਸਮਝਾਵਾਂ। ਇਹ ਕੁੰਡੇ ਨੂੰ ਆਪਾਂ ਨੇ ਇਸ ਤਰ੍ਹਾਂ ਲੈਣਾ, ਐਂ ਪਿਛਲੀ ਸਾਈਡ ਨੂੰ ਘੁਮਾ ਕੇ ਆਹ ਜਿਹੜਾ ਉਲਟਾ ਕੁੰਡਾ ਥੱਲੇ ਇਹਦੇ ਕੋਲ ਦੀ ਇਸ ਤਰ੍ਹਾਂ ਆਪਾਂ ਨੇ ਕੱਢ ਲੈਣਾ, ਇਹ ਐਂ ਬੁਣ ਦੇਣਾ ਇਹਨੂੰ। ਫਿਰ ਤਿੰਨ ਕੁੰਡੇ ਉਲਟੇ, ਆਹ ਦੇਖੋ ਜੀ, ਡਿਜ਼ਾਈਨ ਆਪਣਾ ਬਿਲਕੁਲ ਠੀਕ ਆ ਗਿਆ। ਪਹਿਲਾਂ ਆਪਾਂ ਨੇ ਤਿੰਨ ਕੁੰਡੇ ਉਲਟੇ ਬੁਣੇ ਤੇ ਜੀ, ਹੁਣ ਆਪਣਾ ਇਹ ਰਹਿ ਗਿਆ ਇੱਕ ਕੁੰਡਾ ਉਲਟਾ। ਜਿਹੜਾ ਅਖੀਰਲਾ ਕੁੰਡਾ ਉਹ ਆਪਾਂ ਬਣਾ ਦੂੰਗੇ ਜੀ ਸਿੱਧਾ। ਡਿਜ਼ਾਈਨ ਦੇਖੋ ਜੀ ਬਣ ਕੇ, ਥੋੜ੍ਹਾ ਜਿਹਾ ਬਣਿਆ ਹਾਲੇ, ਫਿਰ ਵੀ ਦੇਖੋ ਕਿੰਨਾ ਪਿਆਰਾ ਲੱਗਦਾ ਬਣ ਕੇ। ਅੱਗੇ ਫੇਰ ਉਸੇ ਤਰ੍ਹਾਂ ਆਪਾਂ ਨੇ ਇੱਕ ਸਿਲਾਈ ਉਲਟੀ, ਇੱਕ ਸਿਲਾਈ ਸਿੱਧੀ, ਫੇਰ ਉਲਟੀ ਸਿਲਾਈ, ਫੇਰ ਸਿੱਧੀ ਸਿਲਾਈ 'ਚ ਡਿਜ਼ਾਈਨ। ਡਿਜ਼ਾਈਨ ਨੇ ਬਣ ਕੇ ਹੋ ਜਾਣਾ ਜੀ ਇਸ ਤਰ੍ਹਾਂ ਤਿਆਰ। ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਦੱਸਿਓ ਦੱਸਣ ਦਾ ਢੰਗ ਕਿਵੇਂ ਲੱਗਿਆ। ਇਸੇ ਤਰ੍ਹਾਂ ਤੁਹਾਡੇ ਵਾਸਤੇ ਹੋਰ ਛੋਟੀਆਂ ਛੋਟੀਆਂ ਵੀਡੀਓ ਲੈ ਕੇ ਆਉਂਦੀ ਰਹੂੰਗੀ ਜੀ, ਬਹੁਤ ਸੌਖੇ ਸੌਖੇ ਡਿਜ਼ਾਈਨ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।